জন্ম শীতল ভে सत भुल पार दर्श पे जलदी शो भला सत भुल पार दर्शन

Sadhguru, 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 Brahma, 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 Brahma,

ਜੋ ਹਾਏ ਨਾ ਮੋਤੇ ਹਾਏ ਮੋਤੇ ਆਮੋ ਪਰ ਸੌਰ ਤੁਰ ਪਾਨੇ ਹਰ ਤੁਨ ਲਵਾ ਹਰ ਜਤ ਮਨ ਦੇਖ ਸਭ ਕੋ ਤੇਰੇ ਉਪਰ ਤ੍ਰਿਪਾ ਤਮਕਾ ਰੋ ਸੁਹਾਵਾ ਕੋ ਤੰਨ ਰਖ ਰਹਾ ਵਿਥਾਨੀ ਰਾ ਗੋ ਵਾਹ ਕੋ ਨਾ ਵਿਖਾ ਕੋ ਥਾਣਾ ਤਾ ਲੋਤਾ ਹੰਮ ਸਿੰਘਾਵਾ ਸੋ ਸਈਦ ਥਾਣਾ ਬਿਧਾ ਨਿ ਬਿਰ ਭੜੇ ਬਿਧਾ ਯਾਹੋ ਜੁਂਤਾ ਫਲਸਾ